ਉਦਾਸ ਹੋਏ ਬਿਨਾ ਨਵੇਂ ਜੀਵਨ ਦੀ ਤਲਾਸ਼ ਕਰਨੀ ਪੜੀ ਔਖੀ ਹੈ ਇਸ ਸੰਸਾਰ ਤੋਂ ਉਦਾਸ ਹੀ ਨਹੀਂ ਨਿਰੰਕਾਰ ਦੇ ਕਿਸ ਤਰ੍ਹਾਂ ਤਲਾਸ਼ ਕਰੇਗਾ ਮੁਸ਼ਕਿਲ ਹੈ ਔਰ ਜੈਸੇ ਸ਼ਬਦ ਚੋਟ ਕਰ ਗਿਆ ਹੈ ਉਦਾਸ ਹੋ ਗਿਆ ਹੈ ਇਹ ਬੰਦਾ ਅਗਰ ਮੁਸਲਮਾਨ ਹੈ ਤਾਂ ਸ਼ਰਾ ਦਾ ਪੂਰਾ ਪਾਬੰਦ ਹੋ ਜਾਏਗਾ ਅਗਰ ਇਹ ਬੰਦਾ ਗੁਰਦੁਆਰੇ ਆ ਰਿਹਾ ਹੈ ਤਾਂ ਸਾਰੀ ਰਹਿਤ ਵੈਦ ਦਾ ਧਾਰਨੀ ਹੋ ਜਾਏਗਾ ਇਕਦਮ ਔਰ ਇਹ ਬੰਦਾ ਅਗਰ Hindu ਹੈ ਤਾਂ ਪੂਰਾ ਕਰਮकांड ਅਪਣਾ ਲੇਗਾ ਫੌਰਨ ਸ਼ਬਦ ਨੇ ਝੋਟ ਕਰ ਦਿੱਤੇ ਸੰਗ ਨੇ ਝੋਟ ਕਰ ਦਿੱਤੀ ਹੈ ਜਦ ਸਤ ਸੰਗ ਨੇ ਝੋਟ ਕੀਤੀ ਹੈ ਤਾਂ ਇਹ ਆਪਣੇ ਇਸ਼ਟ ਦਾ ਪੂਰਨ ਤੌਰ ਤੇ ਬਣਨ ਦੀ ਕੋਸ਼ਿਸ਼ ਕਰੇਗਾ ਅਗਰ ਕੋਈ Hindu ਪੂਰਨ ਤੌਰ ਤੇ ਕਰਮਕਾਂਡੀ ਨਹੀਂ ਹੋਇਆ ਅਜੇ ਸਤ ਸੰਗ ਨੇ ਝੋਟ ਨਹੀਂ ਕੀਤੀ ਅਗਰ ਕੋਈ ਮੁਸਲਮਾਨ ਪੂਰਨ ਤੌਰ ਤੇ ਸ਼ਰਧਾ ਧਾਰਨੀ ਨਹੀਂ ਹੋਇਆ ਇਹ ਕਹਿੰਦੇ ਜਾਣੋ ਅਜੇ ਨਮਾਜ਼ ਨੇ ਚੋਟ ਨਹੀਂ ਕੀਤੀ ਅਜੇ ਕੁਰਾਨ ਦੀ ਤਲਾਵਤ ਦਾ ਕੋਈ ਅਸਰ ਨਹੀਂ ਹੋਇਆ ਕੁਝ ਵੀ ਨਹੀਂ ਇਹ ਕੋਈ ਪੂਰਨ ਤੌਰ ਤੇ ਰਹਿਤ ਬੈਦ ਦਾ ਧਾਰਨੀ ਨਹੀਂ ਨਹੀਂ ਹੋਇਆ ਅਜੇ ਸ਼ਬਦ ਨੇ ਚੋਟ ਨਹੀਂ ਕੀਤੀ ਅਜੇ ਕਥਾ ਕੀਰਤਨ ਨੇ ਕਦੇ ਹੀ ਚੋਟ ਨਹੀਂ ਦਿੱਤੀ ਤੇ ਮਨ ਨੂੰ ਇੱਕ ਪਾਸੇ ਕਰ ਜਾਂਦਾ ਰਹੇ ਸ਼ਬਦ ਦਾ ਪੀਰ ਲੰਗ ਜਾਂਦਾ ਰਹੇ ਨਹੀਂ ਲੱਗੇ ਅਗਰ ਲੱਗਦਾ ਤੇ ਪੂਰਨ ਤੌਰ ਤੇ ਰਹਿਤ ਬੈਦ ਦਾ ਧਾਰਮੀ ਹੋ ਜਾਂਦਾ ਅੰਦਰ ਸਤਸੰਗ ਨੇ ਝੋਟ ਕੀਤੀ ਤੇ ਪੂਰਾ ਕਰਮ ਕਾਂਡੀ ਹੋ ਜਾਣਾ ਸੀ। ਔਰ ਜੇ ਮੁਸਲਮਾਨ ਹੈ ਤੇ ਪੱਕਾ ਸ਼ਰਈ ਹੋ ਜਾਣਾ ਸੀ। ਪੰਜ ਵਕਤ ਦਾ ਪੱਕਾ ਨਮਾਜ਼। ਔਰ ਪੂਰੀ ਕੁਰਾਨ ਵੀ ਤਲਾਵਤ ਕਰਨ ਵਾਲਾ, ਜ਼ਕਾਤ ਦੇਣ ਵਾਲਾ, ਰੋਜ਼ੇ ਰੱਖਣ ਵਾਲਾ। ਕਿਸੇ ਵੀ ਨਿਯਮ ਨੂੰ ਛੋੜਨ ਵਾਲਾ ਨਹੀਂ। ਪੂਰੀ ਪਖਤਗੀ, ਪਕਿਆਈ। ਫਿਰ ਉਹਨ ਜੋ ਕੁਝ ਮੈਂ ਕਹਿਣ ਲੱਗਾ ਉਹਨੂੰ ਥੋੜੀ ਜਾਂ ਗਹਿਰਾਈ ਨਾਲ ਸਰਵਨ ਕਰਨਾ ਸਾਲ 2 ਸਾਲ 5 7 ਸਾਲ ਸ਼ਰਾ ਦੇ ਚ ਲੰਗੇ ਨੇ ਕਰਮ ਕਾਰਨ ਦੇ ਚ ਲੰਗੇ ਨੇ ਦੇਤ ਵੇਤ ਦੇ ਚ ਲੰਗੇ ਨੇ ਲੇਕਿਨ ਮੈਨੂੰ ਜ਼ਿੰਦਗੀ ਪ੍ਰਾਪਤ ਨਹੀਂ ਹੋਈ ਨਵਾਂ ਜੀਵਨ ਪ੍ਰਾਪਤ ਨਹੀਂ ਹੋਇਆ ਦੋ ਸ਼ਬਦ ਬਰਦਾਸ਼ ਕਰਨਾ ਤੇ ਬੰਦਾ ਸ਼ਰਾ ਤੋਂ ਵੀ ਉਦਾਸ ਹੋ ਜਾਏ ਇਹ ਬੰਦਾ ਕਰਮ ਕਾਂਣ ਤੋਂ ਵੀ ਉਦਾਸ ਹੋ ਜਾਏਗਾ ਤੇ ਹੱਥ ਜੋੜ ਕੇ ਮੈਂ ਮਾਫੀ ਮੰਗ ਲਵਾਂ ਮੈਂ ਗਲਤ ਹਾਂ ਮਤ ਮੇਰੀ ਸਦਾਈ ਵੀ ਕਰ ਦੇਣਾ ਇਹ ਬੰਦਾ ਰਹਿਤ ਬੈਤ ਤੋਂ ਵੀ ਉਦਾਸ ਹੋ ਜਾਏਗਾ ਕਿਉਂ ਜਿਸ ਲਈ ਸ਼ਿੰਗਾਰ ਕੀਤਾ ਉਹਦੀ ਝਲਕ ਨਹੀਂ ਮਿਲੀ 5-7 ਸਾਲ ਹੋ ਗਏ ਨੇ 10 ਸਾਲ ਹੋ ਗਏ ਨੇ ਇਹ ਕੋਈ ਸੋਚਣ ਵਾਲਾ ਬੰਦਾ ਹੈ ਤਾਂ ਕਿ ਸ਼ਬਦ ਨੇ ਝੋਟ ਕੀਤੀ ਸੋਚਦਾ ਨਾ ਤੇ ਝੋਟ ਲੱਗਣੀ ਨਹੀਂ ਸੀ ਸੋਚ ਤੇ ਸਿਆਣੇ ਨੂੰ ਲੱਗੇ ਲਾਜ਼ਮੀ 90% ਖੁਦਕੁਸ਼ੀ ਸਿਆਣੇ ਬੰਦੇ ਕਰਦੇ ਨਾ ਮੂੜ ਨਹੀਂ ਕਰਦੇ ਔਖਾ ਨਾ ਹੋਣਾ ਪਰ ਆਪਣੇ ਆਪ ਨੂੰ ਬੁਲਾਣ ਦੀ ਕੋਸ਼ਿਸ਼ ਹੋਈ ਕਰਦੇ ਨੇ ਜੋ ਬਹੁਤਾ ਸੋਚਦੇ ਨੇ ਤੇ ਬਹੁਤੇ ਸੋਚਣ ਕਰਕੇ ਗੰਭੀਰ ਹੋ ਜਾਂਦੇ ਕਿ ਆਪਣੇ ਆਪ ਦੇ ਨਾਲ ਬੈਠਣਾ ਬੜਾ ਔਖਾ ਹੋ ਜਾਂਦਾ ਆਪਣੇ ਆਪ ਨੂੰ ਬੁਲਾਣ ਦੀ ਕੋਸ਼ਿਸ਼ ਕਰਦੇ ਮਨੋਫਰ ਉੱਤਰ ਨਾਲ ਬੈਠ ਸਕਦਾ ਹੈ ਮਿੱਤਰ ਨਾਲ ਬੈਠ ਸਕਦਾ ਹੈ ਪਤਨੀ ਨਾਲ ਬੈਠ ਸਕਦਾ ਹੈ ਪਤੀ ਨਾਲ ਬੈਠ ਸਕਦਾ ਹੈ ਕੋਈ ਕਿਤਾਬ ਚਾਹੀਦੀ ਹੈ ਟੀਵੀ ਨਾਲ ਬੈਠ ਸਕਦਾ ਹੈ ਰੇਡੀਓ ਨਾਲ ਬੈਠ ਸਕਦਾ ਹੈ ਮਨ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ ਕੋਈ ਵੀ ਨਹੀਂ ਬੈਠ ਸਕਦਾ ਜਿਵੇਂ ਜਿसे ਆਪਣੇ ਆਪ ਦੇ ਨਾਲ ਬੈਠਦਾ ਹੈ ਸਿਵਾਏ ਬੇਚੈਨੀ ਤੋਂ ਕੁਝ ਵੀ ਨਹੀਂ আর ਮਨ ਨੂੰ ਦੌੜ ਰਿਹਾ ਹੈ ਵਿਥੋਂ ਆਪਣੇ ਆਪ ਤੋਂ ਭੱਜ ਆਪਣੇ ਆਪ ਤੋਂ ਭੱਗਿਓ ਦੂਸਰੇ ਕੋਲ ਬੈਠੋ ਪਰ ਕੌਣ ਦੱਸੇ ਦੂਸਰੇ ਕੋਲ ਵੀ ਇਹੀ ਸਿਆਪੇ ਨੇ ਲੀਪਰਟਨ ਦੂਸਰਾ ਵੀ ਇਹੀ ਕੁਛ ਕਿਸ ਪੇ ਖੋਲੋਂ ਗੰਠੜੀ ਦੁਖੀ ਬੜਾ ਆ ਮਹਾਰਾਜ ਕਹਿੰਦੇ ਮੈਂ ਗੰਢ ਕੇ ਦੇ ਅੱਗੋਂ ਖੋਲਾਂ ਜੀ ਤੇ ਕੋ ਫੁੱਲ ਲੱਗਣਾ ਕੇ ਪਹਿਲੇ ਹੀ ਖੋਲ ਕੇ ਰੱਖ ਦੇ ਨਾ ਮੈਂ ਇੱਕ ਦੁਖਦੀ ਗੱਲ ਕਰਦਾ ਉਹ ਦਸ ਦੁਖਦੀ ਗੱਲ ਕਰ ਬਸ ਦੋ ਦੁਖੀ ਬੈਠ ਕੇ ਆਪਣੇ ਦੁੱਖ ਨੂੰ ਬਿਲਾ ਸਕਦੇ ਨੇ ਮਿਟਦਾ ਕੋਈ ਨਹੀਂ ਇਹ ਵੀ ਮਹਾਰਾਜ ਕਰ ਬਖਤੀ ਤੌਰ ਦੇ ਬੁਲਾਉਣ ਦਾ ਇੱਕ ਰੰਗ ਹੁੰਦਾ ਹੈ ਇਸ ਵਾਸਤੇ ਕਹਨੇ ਨੇ ਕਿ ਕੱਲਾ ਤੇ ਰੱਬ ਵੀ ਨਾ ਆਵੇ ਕਿ ਕਲ ਅਖਰ ਦੀ ਹੈ ਤੇ ਜਿੰਨੂ ਇਹ ਕਲ ਅਖਰ ਦੀ ਕਲ ਸਪਸ਼ਟ ਹੋ ਗਈ ਆਪਣੇ ਆਪ ਦੇ ਨਾਲ ਨਹੀਂ रह ਸਕਦਾ ਔਰ ਕਿਉਂ ਨਹੀਂ रह ਸਕਦਾ ਇਹਦੇ ਕੋਲ ਕੁਛ ਨਹੀਂ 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 ਰਹ ਸਕਦਾ ਜੋ ਆਪਣੇ ਆਪ ਦੇ ਨਾਲ रह ਸਕਦਾ ਹੈ ਬੜਾ ਮਹਾਨ ਮਨੁੱਖ ਹੈ ਬਹੁਤ ਵੱਡਾ ਮਨੁੱਖ ਐਨੀ ਮਰਜ਼ ਉਹਦੇ ਕੋਲ ਕੁਛ ਹੈ ॠषि ਯਾਦਵਲਤ ਗੰਗਾ ਦੇ ਤੱਟ ਤੇ ਬੈਠਾ ਸੀ ਉਸਦੇ ਮਿੱਤਰ ਨੇ ਦੇਖਿਆ ਕੱਲਾ ਬੈਠਾ ਹੈ ॠषि ਚਲੋ ਚੱਲ ਕੇ ਸਾਥ ਦੇ ਲਈ ਜਾ ਕੇ ਕੋਲ ਬੈਠਿਆ ਤੇ ਆਖਿਆ ਸੰਤ ਜੀ ਤੁਸੀਂ ਇਕੱਲੇ ਬੈਠੇ ਸੀ ਨਾ ਤੇ ਮੈਂ ਤੁਹਾਡਾ ਸਾਥ ਦੇਣ ਲਈ ਆ ਗਿਆ ਯਾਦ ਵੱਲ ਕਹਿ ਨਗਾ ਤੈਨੂੰ ਕਿਸ ਨੇ ਕਹਿ ਦਿੱਤਾ ਮੈਂ ਇਕੱਲਾ ਬੈਠਾ ਸੀ ਮੈਂ ਤੇ ਆਪਣੇ ਨਾਲ ਜੁੜਿਆ ਹੋਇਆ ਸੀ ਹੁਣ ਤੂੰ ਆਇਆ ਮੈਨੂੰ ਇਕੱਲਾ ਕਰ ਦਿੱਤਾ ਮੈਨੂੰ ਆਪਣੇ ਨਾਲ ਨਾ ਤੋੜ ਦੇ ਫਿਰ ਮੇਰੇ ਤੇ ਰਹਿਮ ਖਾ ਤਰਸ ਕਰ ਮੈਨੂੰ ਆਪਣੇ ਆਪ ਦੇ ਨਾਲ ਬੈਠਣ ਦੇ ਕਿ ਕਿਹ ਵੀ ਡੰਗ ਹੈ ਕਿ ਕਿਹ ਵੀ ਤਰੀਕਾ ਹੈ ਵਰਨਾ ਇਕੱਲੇਪਣ ਨੂੰ ਆਮ ਦੁਨੀਆ ਤੇ ਸਜ਼ਾ ਮੰਨਦੀ ਏ ਪਤਾ ਹੈ ਜੇਲ੍ਹ ਦੇ ਜਿਸ ਨੂੰ ਸਭ ਤੋਂ ਕਰੜੀ ਸਜ਼ਾ ਦੇਣੀ ਹੋਵੇ ਉਹਨੂੰ ਕੱਲਾ ਰੱਖਦੇ ਨੇ ਤਨਹਾਂ। ਇਹ ਆਪੇ ਠੀਕ ਹੋ ਜਾਏਗਾ ਇਹਨੂੰ 5-7 ਦਿਨ ਕਨੇਰ ਰੱਖ। ਤਨਹਾਈ ਸਜ਼ਾ ਹੈ। ਇਸ ਲਈ ਜਿਹਦੇ ਕੋਲ ਕੁਝ ਵੀ ਨਹੀਂ ਨਾ ਕੋਈ ਕਮੰਗ ਲਾ ਨਾ ਕੋਈ ਤਰੰਗ ਨਾ ਕੋਈ ਖੇੜਾ ਨਾ ਕੋਈ ਖੁਸ਼ੀ ਨਾਂਦਰ ਬੋਲਾਸ। ਇਸ ਤਰ੍ਹਾਂ ਆਪਣੇ ਆਪ ਦੇ ਨਾਲ ਬੈਠੇ। ਉਪੀ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦੇ ਸવાય ਦੁੱਖਾਂ ਤੋਂ ਰਹਿ ਕੇ ਹਰ ਮਨੁੱਖ ਦੁੱਖਾਂ ਦੀ ਪੰਡ ਹੈ ਹਰ ਮਨੁੱਖ ਦੁੱਖਾਂ ਦੀ ਗੱਟਰੀ ਚੁਕੀ ਫਿਰਦਾ ਹੈ ਹਰ ਮਨੁੱਖ ਦੇ ਕੋਲ ਔਕਾ ਹੀ ਹੋ ਕੇ ਨੇ ਬਸ ਤੁਸੀਂ ਥੋੜਾ ਜਿਹਾ ਮੌਕਾ ਦੇ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਦੇਖੋ ਕਿਤਨੇ ਸੌ ਦੁੱਖ ਸੁਣਾਉਂਦਾ ਹੈ ਤੇ ਨਹੀਂ ਗੰਡ ਖੋਲਣੀ ਅਗਲੇ ਦੀ ਵੀ ਹੈ ਬਸ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਬਾਕੀ ਉਹ ਸੁਣਾਉਂਦਾ ਰਹੇਗਾ ਮਸ਼ੀਨ ਦੀ ਤਰ੍ਹਾਂ ਚੱਲਦਾ ਰਹੇਗਾ ਸੁਣਦੇ ਜਾਣਾ ਸਭ ਕੁਝ ਸੁਣਾਈ ਜਾਏ ਚੁੱਕੀ ਨਹੀਂ ਕਰੇਗਾ ਔਰ ਮੇਰੀ ਕੋਸ਼ਿਸ਼ ਪਈ ਹੁੰਦੀ ਹੈ ਕਿ ਇਹ ਗਿੰਦਰਾ ਹੋ ਕੇ ਨਾ ਹੋਣਾ। ਬਕੀ ਸੇ ਦੇ ਸਾਹਮਣੇ ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰੀ ਇਹਨੇ ਗੰਡ ਖੋਲੀ ਨਹੀਂ ਦਿਖਲ ਖੈਰ ਕੋਈ। ਇਹ ਹਕੀਕਤ ਬਹੁਤ ਵੱਡੀ ਸਚਾਈ ਹੈ ਕਿ ਮਨੁੱਖ ਨੂੰ ਆਪਣੇ ਤੁਖ ਸੁਣਾਉਣ ਦਾ ਵੀ ਸ਼ੌਕ ਆਉਂਦਾ ਹੈ, ਰਸ ਆਉਂਦਾ ਹੈ। ਬੜਾ ਸੁਆਦ ਆਪਿਆ। ਇਸ ਤਰ੍ਹਾਂ ਦੀ ਇੱਕ ਆਦਤ ਵੀ ਬਣ ਜਾਂਦੀ ਹੈ ਔਰ ਐਸੀ ਆਦਤ ਮਨੁੱਖ ਨੂੰ ਇਤਨਾ ਵਿਗਾੜ ਦਿੰਦੀ ਹੈ। ਕਿਦਰੇ ਕਿਦਰੇ ਫਿਰ ਸੁੱਖ ਨੂੰ ਵੀ ਦੁੱਖ ਦੇਚ ਬਦਲ ਜਾਂਦਾ ਹੈ ਇਹ ਵੀ ਮੈਂ ਅਰਸ਼ ਕਰਾਂ। ਤੁਸੀਂ ਆਖੋਗੇ ਸੁੱਖ ਨੂੰ ਦੁੱਖ ਦੇਚ ਬਦਲਦਾ ਆ ਮੈਂ ਪਰਪਖਸ਼ ਰੂਪੇ ਦੇ ਦੇਖਿਆ। ਬੰਦੇ ਤੋਂ ਮੈਂ ਇੰਦਾੁਰ ਜਾਣਾ ਸੀ। ਦਾਦਰ ਸਿੰਘ ਸਬਾ ਦੇਚ ਇੱਕ ਇੰਦਾੁਰ ਦੇ ਸੱਜਣ ਮਿਲ ਗਿਆ ਉਹਨੇ ਕਿਹਾ ਗੈਨੇ ਜੀ ਅਸੀਂ ਬਾਈ ਰੋਡ ਜਾ ਰਹੇ ਆ ਸੜੀਕਾਰ ਅਸੀਂ ਤਿੰਨ ਆਦਮੀ ਡਰਾਈਵਰ ਆ ਤੇ ਪਤੀ ਪਤਨੀ ਤਿੰਨ ਕੁਸੀ ਨਾਲ ਜਲੋ ਸੱਦੇ ਰਸਤਾ ਚੰਗਾ ਬਾਸ ਹੋਵੇਗਾ ਪੱਲਾ ਬਾਤਾਂ ਤਰ ਦੇ ਜਾਵਾਂਗੇ ਤੇ ਮੈਨੂੰ ਕਹਿਣ ਲੱਗਾ ਰਸਤੇ 'ਚ ਬੜੇ ਪਹਾੜ ਬੈੰਦੇ ਨੇ ਹਰਿਆਵਲ ਬੜੀ ਸਾਗਵਾਨ ਦਾ ਬੜਾ ਜੰਦਲਾਤ ਆਏਗਾ ਮੈਨੂੰ ਪਤਾ ਤੇ ਮੈਨੂੰ ਵੀ ਹੈ ਪਰ ਚਲੋ ਜੇ ਤੁਸੀਂ ਕਹਿੰਦੇ ਉਸ ਤਰ੍ਹਾਂ ਬੜਾ ਨੇ ਨੇ ਪ੍ਰਾਪ ਉਸ ਦਿਨ ਦਾ ਮੇਰਾ ਤਾਂ ਨਸਤਜਰਬ ਹੈ ਜਿਉਂ ਬੰਬੇ ਸ਼ਹਿਰ ਤੋਂ ਗੱਟੀ ਬਾਹਰ ਨਿਕਲਿਓ ਨੇ ਹੋ ਕੇ ਹੀ ਭਰਨੇ ਸ਼ੁਰੂ ਕੀ ਔਫਟੋ ਅੱਜ ਇਹ ਮੈਂ ਡਰਾਈਵਰ ਦੇ ਨਾਲ ਫਰੰਟ ਸੀਟ ਤੇ ਬੈਠਾ ਪਿੱਛੇ ਦੋਵੇਂ પતિ ਪਤਨੀ ਬੈਠੇ ਤੇ ਮੈਂ ਹੈਰਾਨ ਹੋਏ ਤੇ ਓਕੇ ਇਹ ਤੇ ਜਲਾ ਕੇ ਰੱਖ ਦੇਗਾ ਇਹ ਨੌ ਤੱਕ ਪਹੁੰਚਦੇ ਆ ਬਾਅਦ ਤੇ ਇੱਕ ਬੇਚੈਨ ਬੰਦੇ ਕੋਲ ਬੈਠੋ ਉਹਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਇੱਕ ਆਨੰਦ ਪ੍ਰਸੰਚਿਤ ਮਨੋਕੋਲ ਬੈਠੋ ਉਸਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਨੇ ਤੇ ਇਹ ਤੇ ਬੜਾ ਬੇਚੈਨ ਬੰਦਾ ਇਸ ਤਰ੍ਹਾਂ ਓਕੇ ਭਰਦਾ ਇਹ ਇੰਦੌਰ ਤੱਕ ਗਿਆ ਇਹ ਤੇ ਸਾਰੀ ਕਾਰ ਨੂੰ ਪੋਕ ਕੇ ਰੱਖ ਦੇਗਾ ਨਹੀਂ ਔਕੇ ਐਨੀ ਸੁਨਾਨਤ ਇਤਨੀ ਜਲ ਮੇਰੇ ਕੋਲ ਰਹਾ ਨਹੀਂ ਗਿਆ ਜੈਸੇ ਜਲਗਾਉਂ ਦੇ ਨੇੜੇ ਪਹੁੰਚੇ ਤੇ ਮੈਂ ਕੁਛਲੇਮਕ ਸਰਦਾਰ ਜੀ ਗੱਲ ਕੀਤੀ ਹੈ ਮੈਂ ਕਮੇਲੋਂ ਥੜੀ ਪ੍ਰਾਈਵੇਟ ਜ਼ਿੰਦਗੀ ਤੇ ਮੁਰਾਫਤ ਕਰਨੀ ਨਹੀਂ ਚਾਹੀਦੀ ਪਰ ਕਿਸੇ ਕਿਸ ਤਰ੍ਹਾਂ ਦੇ ਔਕੇ ਭਰਦੇ ਆ ਰਹੇ ਮੈਂ ਬੇਚੈਨ ਹੋ ਗਿਆ ਔਰ ਮੈਂ ਸੋਚੀ ਪੈ ਗਿਆ ਤੇ ਮੈਂ ਇਹ ਸਫ਼ਰ ਕਿਉਂ ਚੁਣ ਲਿਆ ਤੁਹਾਡੇ ਨਾਲ ਗੱਲ ਕੀ ਹੈ ਪਤਾ ਮੈਨੂੰ ਕੀ ਆਖਣ ਲੱਗੇ ਜੈ ਨਹੀਂ ਜੀ ਇੱਕੋ ਹੀ ਦਿਨ ਦੇ ਵਿੱਚ 6 ਲੱਖ ਦਾ ਘਾਟਾ ਪੈ ਗਿਆ ਤੇ ਕੋਈ ਦਮ ਨਹੀਂ ਕੱਲ ਤੋਂ ਕੱਲ ਦਾ ਮੈਂ ਬੜਾ ਬੇਚੈਨ ਬਹੁਤ ਪਰੇਸ਼ਾਨ ਪਤਨੀ ਬੋਲ ਪਈ ਕਹਿੰਦੀ ਗਿਆਨੀ ਜੀ ਕਿ ਗੱਲ ਨਹੀਂ ਹੈ ਕਿ ਗਲਤ ਕਹਿੰਦੇ। ਪਰ ਉਹਨਾਂ ਨੂੰ ਸਮਝਾਉਣ ਲੱਗੇ ਕਿ ਕਮ ਸੇ ਕਮ ਗਿਆਨੀਆਂ ਨਾਲ ਤੇ ਝੂਠ ਨਾ ਬੋ। ਉਹ ਕਹਿਣ ਲੱਗੇ ਇਹਨਾਂ ਨੂੰ 4 ਲੱਖ ਦਾ ਨਫਾ ਹੋਇਆ ਠੀਕ। ਪਰ ਇਹਨਾਂ ਨੇ ਮਿਠਿਆ ਸੀ ਕਿ 10 ਲੱਖ ਮਿਲੇਗਾ ਤਾਂ 10 ਤੇ ਮਿਲੇ ਹਨ ਨਹੀਂ ਮਿਲੇ ਆ 4 ਹੈ ਤਾਂ ਉਹਨ ਕੱਲ ਦਾ ਕਈ ਜਾਂਨ ਚਲੇ ਲੱਗਦਾ ਘਾਟਾ ਪੈ ਗਿਆ 6 ਲੱਗਦਾ ਘਾਟਾ ਹੈ। ਨਾ ਆਪ ਆਰਾਮ ਕਰ ਬੈਨ ਮੈਂ ਕਿਸੇ ਹੋਵਾਂ। ਰੋਈ ਜਾਂਦੇ। ਦੁਖੀ। ਮੈਂ ਕਿ ਠੀਕ ਹੈ। ਦੁੱਖ ਦੁੱਖ ਪ੍ਰਤੀਤ ਹੋਵੇ। ਇਸ ਤਰ੍ਹਾਂ ਦੇ ਲੋਕ ਤੇ ਐਨ। ਔਰ ਕਈ ਨਫੇ ਨੂੰ ਵੀ ਨੁਕਸਾਨ ਦੇ ਚ ਬਦਲ ਦਿੰਦੇ ਕਈ ਸੁੱਖਾਂ ਨੂੰ ਵੀ ਦੁੱਖ ਦੇ ਚ ਬਦਲਦੇ ਨੇ ਜੀਵਨਾ ਨਹੀਂ ਆਮ ਬਹੁਤ ਸਾਰੇ ਲੋਕ ਤੇ ਐਸੇ ਨੇ ਸੁੱਖ ਨੂੰ ਵੀ ਦੁੱਖ ਦੇ ਚ ਬਦਲ ਗਏ ਨਫਿਆਂ ਨੂੰ ਵੀ ਨੁਕਸਾਨ ਦੇ ਚ ਜੋ ਹੈ ਬਦਲ ਕੇ ਰੱਖ ਲੈਂਦੇ ਨੇ ਜੀਵਨਾ ਆਪਣਾ ਵੀ ਮਾਲ ਕਰਦੇ ਨੇ ਦੂਜਿਆਂ ਦਾ ਵੀ ਆਦਤ ਹੋ ਜਾਂਦੀ ਹੈ ਔਰ ਫਿਰ ਔਕੇ ਔਕੇ ਤੇ ਪੁੱਛੋ ਤੇ ਫਿਰ ਦੁੱਖਾਂ ਦੀ ਪੰਡ ਖੋਲ ਕੇ ਜੋ ਹੈ ਰੱਖਣ ਵਿਸਤਾਰ ਸਹਿਤ ਜੋ ਹੈ ਬਿਆਨ ਕਰਨਗੇ ਤੋ ਖੈਰ ਮਨੁੱਖ ਦਾ ਆਪਣੇ ਆਪ ਦੇ ਨਾਲ ਜੀਵਣਾ ਬੜਾ ਔਖ ਹੈ। ਕੋਣ ਵੀ ਕੋਸ਼ਿਸ਼ ਇਥੋਈ ਦਏ سلسلہ ਆਰੰਭੋਂਦਾ। ਤੋ ਹੁਣ ਮੁਖ्तसर ਮੈਂ ਅਰਜ਼ ਕਰਾਂ ਜੋ ਸ਼ਬਦ ਤੋਂ ਸਤਸੰਨ ਤੋਂ ਝੋਟ ਖਾ ਕੇ ਉਦਾਸ ਹੋਇਆ। ਲਾਜ਼ਮੀ ਅਗਰੇ ਸਿੱਖ ਹੈ ਤੋ ਪੂਰਾ ਰਹਿਦੀਆ ਬਹਿਦੀਆ ਹੋਵੇਗਾ। ਮੈਂ ਕਿਰਦੋਰਾ। ਅਗਰੇ ਮੁਸਲਮਾਨ ਹੈ ਤੋ ਪੱਕਾ ਸ਼ਰਈ ਹੋਵੇ। ਪੱਕਾ ਸ਼ਰਈ ਅਜ ਤੇ ਨਹੀਂ ਜਾਏਗਾ। ਰੋਜ਼ਰੀ ਰੱਖੇਗਾ ਪੰਜ ਵਕਤ ਨਮਾਜ਼ ਵੀ ਪੜੇਗਾ ਜ਼ਕਾਤ ਵੀ ਦੇਵੇਗਾ ਤਲਾਵਤ ਵੀ ਕਰੇਗਾ ਸਭ ਕੁਝ ਕਰੇਗਾ ਸੁਨਨਤ ਵੀ ਰੱਖੇਗਾ ਔਰ ਜੇ ਕੇ Hindu ਹੈ ਪੱਕਾ ਕਰਮ ਕਾਂਢੀ ਹੋਵੇਗਾ 68 ਤੀਰਥਾਂ ਦੇ ਚੋਂ ਇਸਨੇ ਇੱਕ ਵੀ ਨਹੀਂ ਛੱਡਣਾ ਸਾਰਿਆਂ ਦਾ ਇਸ਼ਨਾਨ ਕਰੇਗਾ ਇੰਨੇ ਮਾਗਦਾ ਵੀ ਇਸ਼ਨਾਨ ਕਰਨਾ ਹੈ ਕੁੰਭ ਦਾ ਵੀ ਕਰਨਾ ਹੈ ਇੰਨੇ ਸਵੇਰੇ ਸ਼ਾਮ ਗੀਤਾ ਦਾ ਪਾਠ ਵੀ ਕਰਨਾ ਹੈ ਇਨੇ ਪੂਜਾ ਵੀ ਕਰਨੀ ਐਨੇ ਅਰਚਾ ਵੀ ਕਰਨੀ ਐਨੇ ਬੰਦਨ ਵੀ ਕਰਨਾ ਐਨੇ ਤਿਲਕ ਵੀ ਪਹਿਨਣਾ ਐਨੇ ਜਨੇਊ ਵੀ ਬਹਿਨਣਾ ਐਨੇ ਤੋਤੀ ਵੀ ਪਹਿਨਨੇ ਇਹ ਪੱਕਾ ਕਰਮ ਕਾਂਡੀ ਬਣੇਗਾ ਇਹ ਪੱਕਾ ਰੇਤ ਬੇਤੀਆ ਬਣੇਗਾ ਔਰ ਇਹ ਪੱਕਾ ਸ਼ਰਈ ਬਣੇਗਾ ਲੇਕਿਨ ਦਿਨ ਬਹੁਤ ਹੋ ਜਾਣ ਤੇ ਬੰਦਾ ਸੋਚਣ ਸਮਝਣ ਵਾਲਾ ਹੋਵੇ ਦਿਮਾਗੀ ਤਲ ਤੇ ਜੀਣ ਵਾਲਾ ਸ਼ਬਦ ਚੋਟ ਕਰ ਗਿਆ ਸੀ ਸਦਸਨ ਚੋਟ ਕਰ ਗਿਆ ਉਦਾਸ ਹੋਇਆ ਯਕੀਨ ਜਾਨੋ ਉਹਦੇ ਸਮੇਂ ਇੱਕ ਹੋਰ ਚੋਟ ਲੱਗੇਗੀ ਜਿਸ ਲਈ ਇਹ ਸਾਰਾ ਸ਼ਿੰਗਾਰ ਉਸ ਦਾ ਤੇ ਕੋਈ ਪਤਾ ਉਤਰ ਹੈ ਇਹ ਸ਼ਰਾਤੋ ਉਦਾਸ ਹੋ ਜਾਏਗਾ ਉਸਤਾਫੀ ਮਾ ਇਹ ਗਰਮ ਕਾਣ ਤੋਂ ਉਦਾਸ ਹੋ ਜਾਏ ਇਸ਼ਾਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੜਾ ਸੋਹਣਾ ਕੀਤਾ ਹੈ ਐ ਨਿਰਾਸੀ ਬਹੁਤ ਦਿਨ ਲਾਵੇ ਦੇਸ਼ ਦੇ ਸੰਤਰ ਮੈਂ ਸਦਲੇ ਚਾਕੇ ਬੜੇ ਡੇਰਿਆਂ ਚ ਗਿਆਂ ਬੜੀ ਤੀਰਥ ਯਾਤਰਾ ਕੀਤੀ ਹੈ ਬੜੇ ਸਾਧੂ ਸੰਤਾਂ ਕੋਲ ਗਿਆਂ ਬੜਾ ਸਦ ਸੰਗ ਕੀਤਾ ਹੈ ਦਿਨ ਬਹੁਤ ਲੰਘ ਗਏ ਨੇ ਮੁੱਦਤ ਬਹੁਤ ਹੋ ਗਈ ਹੈ ਪ੍ਰਾਪਤ ਕੁਝ ਨਹੀਂ ਹੋਇਆ ਨਿਰਾਸ਼ਾ ਬਈ ਨਿਰਾਸ਼ੀ ਅਸਾ ਹੁੰਦਾ ਹੈ ਕੋਈ ਮਨੁੱਖ ਪੁੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਮਿੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਪਤਨੀ ਤੋ ਨਿਰਾਸ਼ ਹੋ ਜਾਂਦਾ ਕੋਈ ਪਤੀ ਤੋ ਨਿਰਾਸ਼ ਹੋ ਜਾਂਦੀ ਹੈ ਐਸਾ ਹੁੰਦਾ ਜਗਤ ਵਿੱਚ ਕੋਈ ਮਾਂ ਬਾਪ ਤੋ ਨਿਰਾਸ਼ ਹੋ ਜਾਂਦਾ ਔਰ ਕੋਈ ਬੱਚਿਆਂ ਤੋ ਨਿਰਾਸ਼ ਹੋ ਜਾਂਦੇ ਇਹਨਾ ਤੋ ਮੈਨੂੰ ਕੀ ਸੁਖ ਮਿਲਣਾ ਐਸਾ ਵੀ ਹੁੰਦਾ ਕੋਈ ਗੁਰੂ ਤੋ ਨਿਰਾਸ਼ ਹੋ ਜਾਂਦਾ ਪ੍ਰਮਾਤਮਾ ਤੋ ਨਿਰਾਸ਼ ਹੋ ਗੰਬ ਪਤਨੀ ਹੈ ਨਹੀਂ ਸਹੀ ਪਈ ਨਹੀਂ ਔਰ ਉਸ ਦੇ ਮਿਲਨ ਨਾਲ ਕੇ ਮਿਲ ਜਾਣਾ ਗੁਰੂ ਤੋ ਨਿਰਾਸ਼ ਪਰਮਾਤਮਾ ਤੋਂ ਨਿਰਾਸ਼ ਔਰ ਪੱਕੇ ਨਿਰਾਸ਼ ਵਰਤੀ ਦੇ ਉਹ ਮਿਲਣਗੇ ਥਾਣੋਂ ਜੋ ਬੜੇ ਚਾਅ ਮਲਾਰ ਨਾਲ ਇਸ ਮਾਲਕ ਤੇ ਚਲੇ ਅਸਨ ਤੇ ਵੀ ਮੈਂ ਅਰਸ ਲਈ ਦੂਸਰੇ ਦੀ ਗੱਲ ਨਹੀਂ ਦੂਸਰਾ ਇਤਨਾ ਉਦਾਸ ਨਹੀਂ ਹੋਵੇਗਾ ਦੂਸਰਾ ਜਿਸ ਮਾਰਗ ਦਾ ਜੇ ਪਾਂਦੀ ਉਦਾਸ ਹੋਗੀ ਵਾਹੀ ਨਿਰਾਸ਼ੀ ਬਹੁਤ ਦਿਨ ਲਾਗੇ ਅਗਰ ਇਹ ਉਦਾਸ ਹੋਇਆ ਇਸ ਰੈਤ ਵੇਤ ਦਾ ਸ਼ਰਧਾਇ ਸਕਰਮ ਕਾਂਡ ਦਾ ਫਿਰ ਸਹੀ ਇਸਤੇਮਾਲ ਕਰੇਗਾ। ਅਗੰਮੀ ਦੁਨੀਆ ਦੀ ਤਲਾਸ਼ ਕਰੇਗਾ। ਪਰਮ ਪ੍ਰਕਾਸ਼ ਦੀ ਖੋਜ ਕਰੇ। ਸਿਰਫ ਇਸ ਦੇਚ ਨਹੀਂ ਚੀਨੇਗਾ। ਇਹ ਵੀ ਮਹਰਸ ਕਰੇਗਾ। ਜਿਨ੍ਹਾਂ ਦੀ ਜ਼ਿੰਦਗੀ ਦਾ ਮਕਸਦ ਮੰਜ਼ਿਲ ਸਿਰਫ ਕਰਮ ਕਾਂਡ ਹੋ ਜਾਂਦਾ ਹੈ। ਸਿਰਫ ਸ਼ਰਾ ਹੋ ਜਾਂਦੀ ਹੈ। ਉਹ ਜਿਤਨੇ ਕਠੋਰ ਹੁੰਦੇ ਨੇ। ਲੋਹੇ ਜ਼ਮੀਨ ਦੇ ਤੇ ਇਤਨਾ ਸਖਤ ਪਥੋਰ ਹੋਰ ਬੋਈ ਨਹੀਂ ਹੋ ਸਕਦਾ। ਅਭੀ ਮਰਜ਼ ਕਰ ਗਏ ਉਹ ਜਿੰਨੇ ਕਠੋਰ ਹੋ ਜਾਣਗੇ ਉਹ ਜਿੰਨੇ ਜ਼ਾਲਮ ਹੋ ਜਾਣਗੇ ਉਹ ਜਿੰਨੇ ਸਖਤ ਦਿਲ ਦੇ ਹੋ ਜਾਣਗੇ ਇੱਕ ਉਦਾਹਰਣ ਤਵਾਰੀਖੀ ਮੈਂ ਤੁਹਾਡੇ ਸਾਹਮਣੇ ਰੱਖਾ ਗੱਲ ਸਪਸ਼ਟ ਹੋ ਜਾਏਗੀ ਸੋਬਾ ਸਰਹੰਦੀ ਕਚੇਰੀ ਦੇ ਗੁਰੂ ਮੋਬਨ ਸਿੰਘ ਜੀ ਮਹਾਰਾਜ ਦੇ ਮਾਸੂਮ ਲਾੜਲੇ ਬੇਸ਼ਕੀਤੇ ਗਏ ਜਿਨ੍ਹਾਂ ਨੂੰ ਪਹਿਲੇ ਪੁਰਜ ਦੇਚ ਰੱਖਿਆ ਗਿਆ ਖੰਡੇ ਬੁਰਜ ਦੇ ਅਜ ਬੇਸ਼ਕੀਤੇ ਗਏ ਕਚੇਰੀ ਦੇ ਸੂਬਾ ਸਰੰਦ ਕਹਿੰਦਾ ਇਹ 마ਸੂਮ ਹਸ ਤੇ ਛੋਟੇ ਨੇ ਬੋ ਪੇਦਾ ਮਤਲਬ ਉਹਨੂੰ ਮੁਗਲ ਦਾ ਸੀ ਉਹਨੇ ਨਹੀਂ ਦੇਖਿਆ ਸੀ ਇਹ 마ਸੂਮ ਹਸ ਤੇ ਬਹੁਤ ਛੋਟੇ ਤੇ ਬਿਲਕੁਲ ਬੱਚੇ ਨੇ ਇਹਦਾ ਮਤਲਬ ਹੈ ਉਹਦੇ ਦਿਲ ਦੇ ਕਿਸੇ ਕੋਨੇ ਵਿੱਚ ਦਇਆ ਬੈਦਾਉ ਨਹੀਂ ਤੇ ਬਹੁਤ ਛੋਟੇ 마ਸੂਮ ਨੇ ਇਹ 마ਸੂਮ ਹਸ ਇਸੇ ਸਬਾਦ ਵਿੱਚ ਇੱਕ ਕਾਜ਼ੀ ਬੈਠਾ ਹੈ ਇਸੇ ਸਬਾਦ ਵਿੱਚ ਦੀਵਾਨ ਸੁਚਾ ਅਨੰਦ ਜੀ ਬੈਠਾ ਹੈ ਨਵਾਬ ਮਲੇਰ ਕੋਟਲਾ ਵੀ ਬੈਠਾ ਹੈ ਆਲੇ ਦੁਆਲੇ ਦੇ ਹੋਰ ਨਵਾਬ ਤੇ ਜਾਗੀਰਦਾਰ ਵੀ ਬੈਠੇ ਨੇ ਕੁੱਲ ਮਿਲਾ ਕੇ 17 ਬੰਦੇ ਨੇ ਜਿਨ੍ਹਾਂ ਨੇ ਫੈਸਲਾ ਕਰਨਾ ਹੈ ਇਹਨਾਂ ਮਾਸੂਮ ਬੱਚਿਆਂ ਬਾਰੇ ਪਰ ਐਸਲੇ ਤੇ ਮੌਰ ਲਾਣੀ ਹੈ ਨਵਾਬ ਸੂਬਾ ਸਰਹੰਦ ਵਜੀਦ ਖਾਨ ਮੁਖੀ ਹੋਰ ਪਰ ਇਸ ਮੁਖੀ ਦੇ ਮੂੰਹੋਂ ਬੱਚਿਆਂ ਨੂੰ ਵੇਖਦੇ ਹੀ ਬੋਲ ਨਿਕਲ ਗਏ ਇਹ ਮਾਸੂਮ ਅਸਤੇ ਛੋਟੇ ਨੇ ਬਹੁਤ ਮਾਸੂਮ ਦੀਵਾਨ ਸੁਚਾਨੰਦ ਕਹਿੰਦੇ ਹੀ ਫਰਜ਼ੰਦ ਮਾਰਸ ਇਹ 마ਸੂਮ ਨਹੀਂ ਇਹ ਸੱਤ ਦੇ ਬੱਚੇ ਨੇ ਦੀਵਾਨ ਸੁਚਾਨੰ ਇਹ ਫਰਜ਼ੰਦ ਮਾਰਸ ਮਾਰ ਕਹਿੰਦੇ ਨੇ ਸੱਤ ਨੂੰ ਪਰਸ਼ੀਮ ਦੇਚ ਅਰਬੀ ਦੇਚ ਪਸ਼ਤੋ ਦੇਚ ਸੱਪ ਨੂੰ ਕਹਿੰਦੇ ਨੇ ਮਾਰ ਇਹ ਫਰਜ਼ੰਦ ਮਾਰਸ ਫਰਜ਼ੰਦ ਕਹਿੰਦੇ ਨੇ ਬੱਚੇ ਨੂੰ ਇਹ ਸੱਤ ਦੇ ਬੱਚੇ ਇਹ ਵੱਡੇ ਔਕੇ ਡੰਗ ਮਾਰਨ ਇਨਾਂ ਦਾ ਸਿਰ ਅਜੇ ਹੀ ਕੁਚਲ ਦੇਣਾ ਚਾਹੀਦਾ ਮਾਰ ਇਹ ਫਰਜ਼ੰਦੇ ਮਾਰਸ ਇਹ ਬੋਲ ਦੀਵਾਨ ਸੁਚਾਨੰਦ ਦੇ ਵਕਤ ਪਾਪੀ ਕਲ ਵੀ ਦਰ ਦੇ ਕੰਨਾਂ ਤੱਕ ਵੀ ਪਹੁੰਚੇ ਸਨ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਤੋਂ ਪਹਿਲੇ ਮਾਰ ਆ ਕੇ ਆ ਗਏ ਸਭ ਆ ਕੇ ਬ ਇਹ ਫਰਜ਼ੰਦੇ ਮਾਰਸ ਜ਼ਫਰਨਾਮਾ ਜਿਹੜਾ ਲਿਖਿਆ ਹੈ ਉਹਦੇ ਸਤਪੁਰ ਨੇ ਕਬੂਲ ਵੀ ਕੀਤਾ ਹੈ ਮਤਿ ਗੈਸੀ ਮਾਰਦੀ ਹੈ ਅਸੀ ਸੁਪੀਆਂ ਪਰ ਜ਼ਾਲਮ ਲਈ ਦੁਸ਼ਟ ਲਈ ਸਤਗੁਰ ਦੇ ਬੋਲ ਮੇਂ ਬੜੇ ਸਾਹਮਲੇ ਰਖਾ ਚਾਹ ਸੁਧ ਕੇ ਚੂ ਮੱਚੇ ਗਾਂ ਕੁਸ਼ਤਾਚਾਰ ਕੇ ਬਾਕੀ ਬਾਮਾਨ ਦਸਤ ਪੇਚੀ ਦਾ ਮਾਰ ਕੀ ਹੋਇਆ ਤੁਮੇਰੇ ਚਾਰ ਬੱਚੇ ਮਾਰ ਦਿੱਤੇ ਔਰ ਮਜ਼ੇਬ ਪੇਚੀ ਦਾ ਸੱਪ ਮੌਜੂਦ ਹੈ ਪਤਾ ਨਹੀਂ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਦੇ ਰਿਹਾਗਾ ਸੱਪ ਤੇ ਮੌਜੂਦ ਹੈ ਇਹ ਹੋਇਆ ਤੂੰ ਚਾਰ ਬੱਚੇ ਮਾਰ ਦਿੱਤੇ ਚਾਰ ਸੱਪ ਦੇ ਬੱਚੇ ਮਾਰ ਦਿੱਤੇ ਸੱਪ ਮੌਜੂਦ ਹੈ ਚਾ ਅਸ਼ੁੱਧ ਕੇ ਚੌ ਬੱਚੇ ਗਾਂ ਕੁਸ਼ਤਾ ਚਾਰ ਕਿ ਬਾਕੀ ਬਮਾਂਦਸਤ ਪੇਚੀ ਦਾ ਮਾਰ ਪੇਚੀ ਦਾ ਸੱਪ ਜੋ ਬਚ ਗਿਆ ਕੌਣ ਇਹ ਹੁਣ ਤੂੰ ਸੇ ਖੁਦ ਅੰਦਾਜ਼ਾ ਲਗਾਉ ਸਤਿਗੁਰੂ ਕਿਸ ਨੂੰ ਕਹਿ ਰਹੇ ਨੇ ਆਪਣੇ ਆਪ ਨੂੰ ਕਹਿ ਰਹੇ ਨੇ ਆਪਣੀ ਉਮਤ ਖਾਲਸੇ ਨੇ ਕਹਿ ਰਹੇ ਕਿ ਬਾਕੀ ਬਹਮਾਨ ਦਸ ਤੇਚੀ ਦਾ ਮਾਰ ਐ ਰਮ ਜੇਬ ਸੁਪਮੋ ਜੋ ਤੇ ਇਹੋ ਐ ਤੋ ਚਾਰ ਸੱਬ ਦੇ ਬੱਚੇ ਮਾਰ ਦਿੱਤੇ ਚਾਹ ਸੁਧ ਕੇ ਚੋਂ ਬੱਚੇ ਗਾਂ ਕੁਸਤਾਚਾਰ ਇਸ ਰਮ ਬਵਾਕ ਪਾਦਸ਼ਾਹੀ ਦਸ ਨੇ ਜ਼ਫਰਨਾਮਾ ਜ਼ਫਰਨਾਮੇ ਦੇ ਅਰਥ ਨੇ ਜਿੱਤ ਦੀਆਂ ਚਿੱਠੀਆਂ ਚਾਹ ਸੁਧ ਕੇ ਚੋਂ ਬੱਚੇ ਗਾਂ ਕੁਸਤਾਚਾਰ ਕਿ ਬਾਕੀ ਬਹਮਾਨ ਰਸਤ ਪੇਚੀ ਦਾ ਮਾਰ ਚੇ ਮਰਦੀ ਕੇ ਅਖਦਰ ਸਮੋਸ਼ਾ ਕੋ ਨੀਂ ਕੇ ਆਤਿਸ਼ ਦਾ ਮਾਰਾ ਫਿਰੋਜ਼ਾ ਕੋ ਨੀਂ ਇਹ ਕੋਈ ਮਰਦਾਨਗੀ ਤੇ ਨਹੀਂ ਅਕਲਮੰਦੀ ਤੇ ਨਹੀਂ ਕਿ ਤੂੰ ਚਾਰ ਜਨਗਾਰੀਆਂ 부ਝਾ ਦੇਵੇਂ ਤੇ ਸ਼ੋਲਿਆਂ ਨੂੰ ਪੜਗਾ ਦੇ ਨੇ ਪੜਕ ਗਏ ਨੇ ਸ਼ੋਲੇ ਤੇਰੀਆਂ ਚਾਰ ਜਨਗਾਰੀਆਂ 부ਝਾਣ ਦੇਣਾ ਤੇ ਚੀ ਦਾ ਸੱਪ ਮੌਜੂਦ ਹੈ ਕੀ ਹੋਇਆ ਤੂੰ ਚਾਰ ਸੱਪ ਦੇ ਬੱਚੇ ਮਾਰ ਦਿੱਤੇ ਇਹ ਸਤਿਗੁਰੂ ਐਸਾ ਕਹਿੰਦੇ ਨੇ ਸੱਪ ਨੂੰ ਸੰਸਕ੍ਰਿਤ ਦੇ ਜ ਪੋਜੰਗ ਕਹਿੰਦੇ ਨੇ ਪਰਸ਼ੀਨ ਦੇ ਚ ਮਾਰ ਦੇਂਦੇ ਨੇ ਵੋਜੰ ਸਬ ਔਰ ਰਜ਼ਬ ਦੀ ਗੰਦ ਜਿਸ ਦਿਨ ਸਤਪੁਰ ਨੇ ਕਬੂਲ ਕਰ ਲਿਆ ਸੀ ਬੁਜੰਗਾ ਜ਼ਾਲਮ ਲਈ ਦੁਸ਼ਟ ਨੇ ਔਰ ਕਬੂਲ ਹੋਦਾ ਕੀਤਾ ਜਦ دیਵਾਨ ਸੁਚਾਨੰਦ ਦੀ ਜ਼ਬਾਨ ਤੋਂ ਨਿਕਲਿਆ ਇਹ ਫਰਜ਼ੰਦੇ ਮਾਰਸ ਇਹ ਸਬ ਦੇ ਬੱਚੇ ਨੇ ਔਰ ਫਿਰ ਤੇ ਜਿੱਧਰ ਕਿਧਰੇ ਕੋਈ ਸਿੱਖ ਆ ਰਹੇ ਹੋਵੇ ਜਾ ਰਹੇ ਹੋਵੇ ਪਤਾ ਮੋਗਲ ਕੀ ਕਹਿੰਦੇ ਸਨ ਕਿ ਮਾਰ ਮੇ ਰਫਤੀ ਮਾਰ ਮੇ ਆਵਦ ਇਹ ਸਬ ਜਾ ਰਹੇ ਹੈ ਇਹ ਸਬ ਪਾਰੇ ਉਈ ਸਿੱਕ ਨਹੀਂ ਕੰਦਰਸੀ ਮੋਨੋਕਲ ਵੀ ਨਹੀਂ ਕੰਦਰਸੀ ਇਹ ਮਾੁਰ ਮੇ ਰਫਤੀ ਇਹ ਮਾੁਰ ਮੇ ਆਵਦ ਇਹ ਸਬ ਪਰੇ ਇਹ ਸਬਦਰ ਹਾਲਾਤ ਐ ਸੇ ਹੋ ਗਏ ਸਬਨਿਕਿਆ ਕਬੂਲ ਹੈ ਤੋਸ਼ਟ ਲਈ ਜ਼ਾਲਮ ਲਈ ਜਾਬਰ ਲਈ ਅਸੀਂ ਜ਼ਹਿਰ ਹਾਂ ਮਜ਼ਲੂਮ ਲਈ ਅਸੀਂ ਅਮਰਦਾ ਔਰ ਅੱਜ ਵੀ ਸਿੱਖ ਆਪਣੇ ਬੱਚੇ ਬੱਚੀਆਂ ਦੇ ਜਦ ਨਾਮ ਰਖਾਉਂਦੇ ਨੇ ਤੋਂ ਗ੍ਰੰਥੀ ਸਿੰਘ ਅਰ ਅਰਦਾਸ ਕਰਦੇ ਨੇ ਇਹ ਸਤਿਗੁਰ ਸੱਚੇ ਬਾਦਸ਼ਾਹ ਆਪਨੇ ਜੋ ਗੁਜੰਗੀ ਦੀ ਦਾਤ ਬਖਸ਼ੀ ਏ ਤੋਂ ਗੁਜੰਗੀ ਨੂੰ ਨਾਮ ਬਖਸ਼ੋ ਗੁਜੰਗੀ ਤੋਂ ਮੁਰਾਦ ਵੀ ਸਪਦੇ ਬੱਚੇ ਨੂੰ ਨਾਮ ਬਖਸ਼ੋ ਗੁਜੰਗਰ ਨੂੰ ਨਾਮ ਬਖਸ਼ੋ ਸਪਦੀ ਬੱਚੀ ਨੂੰ ਨਾਮ ਬਖਸ਼ੋ ਗੁਜੰਗ ਸਪ ਗੁਜੰਗੀ ਸਪਦਾ ਬੱਚਾ ਇਹ ਕਬੂਲ ਹੋਵੇ ਇਸ ਇਹ ਸ਼ਬਦ ਕਬੂਲ ਹੋਵੇ परवाम दुष्ट ਲਈ ਸਫਾਫ ਮਜ਼ਲੂਮ ਲਈ ਅਮਰਤ ਜ਼ਫਰਨਾਮੇ ਦਾ ਸਾਰਾ ਕੁਲਾਸਾ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਬਹਾਦਰ ਜ ਨੇ ਇਹ ਬੋਲ ਕੌਣ ਬੋਲਦਾ ਹੈ ਦਿਮਨ ਸੁਚਾਨਨ ਇਹ فرزند ਦੇ ਮਾਰਸ ਇਹ ਸਬਦੇ ਬਚੇ ਨਰ ਇਹ ਸੁਚਾਨਨ ਕੌਣ ਹੈ ਸਵੇਰੇ ਸ਼ਾਮ ਪੱਕਾ ਨਿਯਮ ਪੂਰਵ ਗੀਤਾ ਦਾ ਪਾਠੀ ਹੈ 18 30 ਤਾਂ ਦਾ ਇਸ਼ਨਾਨ ਅਦਰ ਗਿਆ ਜਨੇ ਉਧਾਰਿਆ ਪਹਿਲ ਅਗਲਾ ਕੇ ਆਂਦਾ ਸਵੇਰੇ ਦੋਈ ਦੋਤੀ ਬਸਤਰ ਕਪਾਟਨ ਸਵੇਰੇ ਇਸ਼ਨਾਨ ਕਰਦਾ ਦੋਤੀ ਔਰ ਪਹਿਂਦਾ ਸ਼ਾਮੀ ਇਸ਼ਨਾਨ ਕਰਦਾ ਦੋਤੀ ਔਰ ਪਹਿਂਦਾ ਤੋਤੀਆਂ ਦੋ ਰੱਖਣ ਚ ਬਦਲ ਗਏ ਸਵੇਰੇ ਦੀ ਸ਼ਾਮੀ ਨਹੀਂ ਸ਼ਾਮ ਦੀ ਸਵੇਰੇ ਨੇ ਪੂਜਾ ਪਾਰ ਦੇ ਸਮੇ ਬਸਤਰ ਨਵੇਂ ਅਲਗ ਤੋਂ ਲੈਉਣ ਪਪ ਕਾਰਮ ਕਾਂਢੀ 33 ਕਰੋੜ ਦੇਵਤਿਆਂ ਦਾ ਪੁਜਾਰੀ ਗੀਤਾ ਦਾ ਬਾਠੀ ਅਠਾਰ ਤੀਰਥਾਂ ਦਾ ਇਸ਼ਨਾਨ ਕਰਨ ਵਾਲਾ ਪੱਕਾ ਕਰਮਕਾਂਡੀਸ ਪਰ ਚੋਕੇ ਕਰਮਕਾਂਨ ਦੇ ਰੂਪ ਤੇ ਇਤਨਾ ਕਠੋਰ ਇਤਨਾ ਕਠੋਰ ਮਾਸੂਮ ਬੱਚਿਆਂ ਨੂੰ ਵੇਖ ਕੇ ਵੀ ਇਸ ਨੂੰ ਤਰਸ ਨਹੀਂ ਆਇਆ ਪਤਾ ਹੈ ਸੂਬਾ ਸਰਨ ਨੇ ਕੀ ਆਖਿਆ ਕਿ ਇਸਲਾਮੀ ਸ਼ਰਾਏ ਕਹਿੰਦੀ ਹੈ ਕਿ ਨਾਬਾਲਗ ਦਾ ਹੌਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ ਸ਼ਰਾਏ ਇਹਨਾਂ ਨੂੰ ਮੁਸਲਮਾਨ ਇਸਲਾਮੀ ਜਿਹੜੀ ਸ਼ਰਾ ਹੈ ਜੋ ਮੁਹੰਮਦ ਸਾਹਿਬ ਨੇ ਬਣਾਈ ਸੀ ਔਰਤ ਦਾ ਤੇ ਨਾਬਾਲਗ ਦਾ ਖੂਨ ਜ਼ਮੀਨ ਤੇ ਨਹੀਂ ਡਲਣਾ ਚਾਹੀਦਾ ਤੁਹਾਡੇ ਅਰਥਾ ਇਸ ਆਪਣੀ ਫ਼ਰਮਾਨ ਮਤਮਪੁਰ ਦੇ ਸਿੱਧਾ ਵੀ ਤੁਹਾਡੇ ਹੱਥੋਂ ਨਾਬਾਲਗ ਦਾ ਤੇ ਔਰਤ ਦਾ ਉਹਨ ਜ਼ਮੀਨ ਤੇ ਨਹੀਂ ਡਲਣਾ ਚਾਹੀਦਾ ਤੋਂ ਵਜੀਦ ਖਾਨ ਸ਼ਰਾਦਾ ਗਿਆਨੀ ਸੀ ਇਹ ਸੂਬਾ ਸਰਹੰਦ ਕਹਿਣ ਲੱਗੇ ਤੇ ਨਾਬਾਲਗ ਨੇ ਬਿਲਕੁਲ ਨਾਬਾਲਗ ਤੇ ਬਹੁਤ ਛੋਟੇ ਸ਼ਰਾਏ ਕਹਿੰਦੀ ਹੈ ਕਿ ਹੋਂ ਜ਼ਮੀਨ ਤੇ ਨਹੀਂ ਡੁਲਣਾ ਚਾਹੀਦਾ ਬੋਲ ਪਿਆ ਕਾਜ਼ੀ ਹੋਂ ਡੋਲਣ ਦੀ ਲੋੜ ਕੀਏ ਨਵਾਬ ਸਾਫ ਇਹਨਾਂ ਦੁਆ ਨੂੰ ਦੀਵਾਰ ਹੀ ਚੁਣਦੇ ਗੱਲ ਖਤਮ ਹੋਂ ਡੋਲਣ ਦੀ ਗੇਲੋ ਕੋ ਨਹੀਂ ਡੋਲ ਇਹਨਾਂ ਨੂੰ ਦੀਵਾਰ ਦੇ ਚਣ ਦੋ ਕਿ ਕਾਜ਼ੀ ਕੌਣ ਹੈ ਅੱਥ ਦੀ ਤਸਦੀਕ ਹੈ ਅੱਲਾਹ ਉਹ ਅੱਲਾਹ ਉਹ ਜਬਦਾ ਪੇ ਬਗਲ ਦੇ ਚ ਕੁਰਾਨ ਸ਼ਰੀਫ ਹੈ ਵਨੂ ਬਕਾ ਦਾ ਪੱਕਾ ਨਿਮਾਜ਼ੀ ਹੈ ਹਜ ਕਰਕੇ ਆਇਆ ਹੈ ਕੁਰਾਨ ਦੀ ਤਲਾਵਤ ਕਰਦਾ ਹੈ ਔਰ ਹਾਫਿਜ਼ ਵੀ ਹੈ ਕੁਰਾਨ ਦੇ ਅਰਥ ਬੋਧ ਵੀ ਜਾਣਦਾ ਹੈ ਪਰ ਕਹਿੰਦਾ ਖੂਨ ਡੋਲਨ ਦੀ ਤੀ ਲੋੜ ਹੈ ਦੀਵਾਰ ਦੇ ਚਿਹਨ ਦੋ ਹੱਥ ਹੋ ਗਈ ਤਮੇ ਸ਼ਰੀਕ ਸੁਚਾਨੰਦ ਕਹਿੰਦਾ ਇਹ ਫਰਜ਼ੰਦੇ ਮਾਰਸ ਕਾਜ਼ੀ ਕਹਿੰਦੇ ਉਹਨੂੰ ਦੀਵਾਰੇ ਚਿਣ ਦੋ ਇਹ ਗੀਤਾ ਦਾ ਪਾਠੀ ਕੁਰਾਨ ਦੀ ਤਲਾਵਤ ਕਰਨ ਵਾਲਾ ਇੱਕ ਤਿਲਕਦਾਰੀ ਇੱਕ ਸੁਨਨਦਾਰੀ ਇੱਕ ਦੇ ਬਗਲ ਦੇ ਵਿੱਚ ਵੀ ਤਾਇਕ ਦੇ ਬਗਲ ਦੇ ਵਿੱਚ ਕੁਰਾਨ ਇੱਕ ਹਜ ਕਰਕੇ ਆਇਆ ਇੱਕ 18 ਤੀਰਥਾਂ ਦਾ ਇਸ਼ਨਾਨ ਕਰਕੇ ਆਇਆ ਨੋਹੀਂ ਸ਼ਰਈ ਤੇ ਕਰਮ ਕਾਂਡੀ ਬਸ ਕਰਮ ਕਾਂਡ ਨੂੰ ਜ਼ਿੰਦਗੀ ਦਾ ਮਕਸਦ ਸਮਝ ਲਿਆ ਸ਼ਰਾਂ ਨਹੀਂ ਇਸ ਤਰ੍ਹਾਂ ਦਾ ਬੰਦਾ ਕਠੋਰ ਹੋ ਜਾਂਦਾ ਤੇ ਖੁਦਾ ਤੱਕ ਪਹੁੰਚਣੀ ਇਹ ਤੇ ਉਹ ਆਦੀ ਬਿਰਦੀ ਨਹੀਂ ਆਉਂਦੀ ਤੇ ਕੋਮਲ ਸੰਦਰ ਆਉਂਦੀ ਨਹੀਂ ਕਿ ਵਗਦਾ ਹੋਇਆ ਵਹਿਣ ਪਾਣੀ ਦਾ ਰੁਕ ਜਾਂਦਾ ਗੰਦਾ ਹੋ ਜਾਂਦਾ ਕਿਸੇ ਦੀ ਚੰਦੀ ਹੋਈ ਸੁਰਤ ਅਗਰ ਕਰਮ ਕਾਂਡ ਤੇ ਰੁਕ ਗਈਏ ਯਕੀਨ ਜਾਨੋ ਜਿੰਨਾ ਉਹ ਕੋਖਠੋਰ ਹੋਵੇਗਾ ਕੋਈ ਵੀ ਨਹੀਂ ਹੋਵੇ ਔਰ ਜਿੰਨਾ ਸ਼ਰਈ ਕਠੋਰ ਹੋਵੇਗਾ ਇਤਨਾ ਹੋਰ ਕੋਈ ਵੀ ਨਹੀਂ ਹੋਵੇ ਤਾਂ ਬਸ ਇਤਨਾ ਹੀ ਮੈਂ ਕਹਿ ਸਕਦਾ ਕਿ ਬਾਦਸ਼ਾਹ ਤੁਸੀਂ ਮੈਨੂੰ ਮਾਫ਼ ਨਾ ਕਰੋ ਮੈਂ ਇਤਨਾ ਹੀ ਆ ਜਿਸ ਦੀ ਸੁਰਤ ਇੱਥੇ ਰੁਕ ਗਈ ਹੈ ਉਹ ਇਤਨਾ ਕਠੋਰ ਹੋਵੇਗਾ ਇਤਨਾ ਕਠੋਰ ਹੋਵੇਗਾ ਸ਼ਾਇਦ ਕੋਈ ਪੱਥਰ ਇਤਨਾ ਸਖਤ ਨਹੀਂ ਹੋ ਸਕਦਾ ਲੋਹਾ ਵੀ ਇਤਨਾ ਸਖਤ ਨਹੀਂ ਹੋ ਸਕਦਾ ਉਹਦਾ ਦਿਲ ਵੀ ਇਤਨਾ ਸਖਤ ਹੋਵੇ ਕਿਸੇ ਲਈ ਰਹਿਮ ਨਹੀਂ ਤਰਸ ਨਹੀਂ ਇਤਨਾ ਠੋਸ ਹੋ ਜਾਏਗਾ ਕੋਈ ਗਹਿਰਾਈ ਨਹੀਂ ਕੋਈ ਬੁਲੰਦੀ ਨਹੀਂ ਰੁਕ ਜੋਗੇ ਪਰ ਜੋ ਰੁਕਿਆ ਨਹੀਂ ਪਹਿਲੇ ਸੰਸਾਰ ਤੋਂ ਨਿਰਾਸ਼ ਹੋਇਆ ਸੀ ਉਦਾਸ ਹੋਇਆ ਸੀ ਤੇ ਪ੍ਰਮਾਤਮਾ ਦੀ ਤਲਾਸ਼ ਤੇ ਚੱਲ ਪਿਆ ਅਜ ਕਰਮ ਕਰਨ ਤੋਂ ਵੀ ਉਦਾਸ ਹੋ ਗਿਆ ਅਜ ਸ਼ਰਅ ਤੋਂ ਵੀ ਉਦਾਸ ਹੋ ਗਿਆ ਸਮਸਤ ਵਰੇਜ ਨੇ ਸਾਫ਼ ਕਹਿ ਦਿੱਤਾ ਸੀ ਕਾਫਰੇ ਇਸ ਕੰਮ ਮੁਸਲਮਾਨ ਨਹੀਂ ਮਾਰਾ ਕਰ ਗਾਰੇ ਨੇ ਇਸ ਇਸ ਸ਼ਰਅ ਮੈਨੂੰ ਨਹੀਂ ਚਾਹੀਦੀ ਅਗਰ ਮੈਨੂੰ ਫ਼ਦਾ ਨਹੀਂ ਮਿਲਦਾ ਮੈਂ ਤੇ ਉਪਦਾ ਲਈ ਸ਼ਿੰਗਾਰ ਕੀਤਾ ਸੀ ਕਿਉਂ ਸ਼ਿੰਗਾਰ ਮਿਲਨ ਕੇ ਤਾਂ ਹੀ ਅਰ ਨਾ ਮਿਲੇ ਜਗ ਜੀਵਨ ਕੋ ਸਾਈ ਸ਼ਿੰਗਾਰ ਤੇ ਪ੍ਰਮਾਤਮਾ ਦੇ ਵਾਸਤੇ ਸੀ ਸਹਿਬ ਕਹਿੰਨੇ ਕਾਮਣ ਤੋ ਸ਼ਿੰਗਾਰ ਕਰ ਜਾਂ ਪਹਿਲਾ ਕੰਤ ਮਨਾਏ ਮਤ ਸੇਜੇ ਕੰਤ ਨਾ ਆਵੇ ਐਨੇ ਬਿਰਥਾ ਜਾਏ ਪੰਕਤੀਆਂ ਨੇ ਅਰ ਬੜ ਹੰਸ ਰਾਵ ਦਾ ਤੇ ਇੱਕ ਬੜਾ ਕੀਮਤੀ ਲੰਬਾ ਚੌੜਾ ਰਸਮਾ ਨਹੀਂ ਇਜਾਜ਼ਤ ਦਿੱਤਾ ਮੁਖਤਸਰ ਮੈਂ ਅਰਜ਼ ਕਰਾਂ ਨਿਰਾਸ਼ਾ ਜਾਗ ਬੈੰਦੀ ਅੰਦਰੋਂ ਪ੍ਰਾਰਥਨਾ ਵੀ ਜਾਗ ਜਾਗਦੀ ਹੈ ਪ੍ਰਭੂ ਤੇਰੇ ਲਈ ਰਹਿਤ ਬੈਧਾਰਨ ਕੀਤੀ ਤੇਰਾ ਕੋਈ ਪਤਵੰਤ ਤੇਰੇ ਲਈ ਕਰਮ ਕਾਂਡ ਅਪਣਾਇਆ ਤੇਰਾ ਕੋਈ ਪਤਾ ਨਹੀਂ ਤੇਰੇ ਲਈ ਸ਼ਰਧ ਆਰਨ ਕੀਤੀ ਤੇਰਾ ਕੋਈ ਸਰੂਰ ਨਹੀਂ ਤੋ ਹਿਰਦਾ ਤੜਪਦਾ ਹੈ ਮੈਂ ਨੇ ਇਹ ਉਦਾਸ ਹੋਇਆ ਸੀ ਸੰਸਾਰ ਤਾਂ ਹੈ ਅੱਜ ਉਦਾਸ ਹੋ ਗਿਆ ਕਰਮ ਅੱਜ ਉਦਾਸ ਹੋ ਗਿਆ ਸ਼ਰਧ ਇਹ ਵੀਕ ਅਵਸਥਾ ਅੰਬੀਕਸਥਾ ਵੀ ਆਪਣੀ ਨਿਰਾਸ਼ੀ ਬਹੁਤ ਦਿਨ ਲਾਗੇ ਅਦਰ ਇਸ ਤੋਂ ਉਦਾਸ ਹੋਇਆ ਨਿਰਾਸ਼ ਹੋਇਆ ਅੰਦਰ ਬਹੁਤ ਵੱਡਾ ਬੈਰਾਗ ਜਾ ਗਿਆ ਹੈ ਔਰ ਸਭ ਕੁਝ ਆਸਾਰ ਪ੍ਰਤੀਤ ਹੋਇਆ ਹੈ ਇਸ ਤੜਪੇ ਹੋਏ ਹਿਰਦੇ ਦੇ ਬਾਰ ਬਾਰ ਗਹਿਰੀ ਅਰਦਾਸ ਨਿਕਲਦੀ ਹੈ हे ਪ੍ਰਭੂ ਤੇਰੇ ਲਈ ਇਹ ਸ਼ਿੰਗਾਰ ਧਾਰਨ ਕੀਤਾ ਸੀ ਤੇਰਾ ਕੋਈ ਪਤਾ ਨਹੀਂ ਤੇਰੇ ਲਈ ਤਾਂ ਮੈਂ ਕਰਮ ਕਾਂਡੀ ਬਣਿਆ ਸੀ ਇਹ ਸ਼ਰਾ ਤੇ ਤੇਰੇ ਲਈ ਸੀ ਇਹ ਰਹਿਤ ਬਹਿਤ ਤੇ ਤੇਰੇ ਲਈ ਸੀ ਤੇ ਮੇਰੇ ਲਈ ਤੇ ਨਹੀਂ ਮੈਂ ਤੇਰੇ ਲਈ ਤੇਰੀ ਪ੍ਰਸੰਤਾ ਲਈ ਧਾਰਨ ਕੀਤੀ ਪਰ ਤੇਰਾ ਕੋਈ ਪਤਾ ਨਹੀਂ ਤੇਰੇ ਰਸ ਦਾ ਕੋਈ ਬੋਧ ਨਹੀਂ ਅੰਦਰੋਂ ਅਰਦਾਸ ਨਿਕਲਦੀ ਹੈ ਜਬ ਜੀ ਸਾਬ ਦੇ ਜਪ ਹੈ ਦੂਜੀ ਬਾਣੀ ਜਪ ਹੈ ਤੀਸਰੀ ਬਾਣੀ ਵਿੱਚ ਬੈਰਾਹ ਹੈ ਮਾਤੇ ਮਤਨ ਜਰੇ ਜਰ ਸੰਗ ਅਨੋਪ ਹੁਤੰਗ ਸੁਰੰਗ ਸਵਾਰੇ ਕੋਟ ਤੋਰੰਗ ਕੁਰੰਗ ਸੇਪੂਦ ਤਪਾਉਨ ਕੇ ਗਾਉਨ ਕੋ ਜਾਤ ਨਿਵਾਰੇ ਭਾਰੀ ਭੁਜਾਨ ਕੇ ਰੂਪ ਬਲੇ ਬਿਦ ਨਿਆਵਤ ਸੀਸ ਨ ਜਾਤ ਵਿਚਾਰੇ ਇਹ ਤੇ ਭੈ ਤੋ ਕਾਂ ਬੈ ਬੂਪਤ ਅੰਤ ਕੋ ਨਾਂਦੇ ਇਹ ਪਾਇ ਪਧਾਰੇ ਜੇ ਸਭ ਕੁਝ ਮੌਤ ਹੀ ਮੌਤ ਦਿਖਾਈ ਦੇ ਰਹੇ ਤਾਂ ਬੰਦਾ ਕਿਸ ਤਰ੍ਹਾਂ ਜੀਵੇਗਾ ਜਗਤ ਵਿੱਚ ਬੈਰਾਗੀ ਇਹ ਬੈਰਾਗੀ ਕੇ ਉਦਾਸ ਮਨੁੱਖ ਲਾਜ਼ਮੀ ਕਰਮ ਕਾਂਡੀ ਹੋ ਜਾਏਗਾ ਸ਼ਰਈ ਹੋ ਜਾਏਗਾ ਰਹਿਤ ਬੈਤ ਦਾ ਧਾਰਮੀ ਹੋ ਜਾਏਗਾ ਪਰ ਜੇ ਸੋਚਣ ਵਾਲਾ ਹੈ ਅਕਲਮੰਦ ਹੈ ਤੇ ਦਿਨ ਬਹੁਤ ਹੋ ਜਾਣ ਤਾਂ ਇਸ ਦੇ ਅੰਦਰੋਂ ਪ੍ਰਾਰਥਨਾ ਵੀ ਜਾਗੇਗੀ ਵੇ ਪ੍ਰਭੂ ਤੇਰਾ ਦੁਬਿ ਪਤਾ ਨਹੀਂ ਚੜੇ ਮੈਂ ਤੇ ਇਤਨੀ ਸ਼ਰਧਾ ਧਾਰਨ ਕਰਨੀ ਮੇਤੇ ਇਤਨਾ ਕਰਮ ਕਾਂਡੀ ਹੋ ਗਿਆ ਕੋਮਾਆਂ 68 ਦੀ ਸਥਾਨ ਤੇ ਬਹੁਤੇ ਚੰਦਨ ਰਗੜ ਲੈਨੇ ਨੇ ਕਰ ਲਿਆ ਬਥੇਰਾ ਬੀਤਾ ਦਾ ਮੈਂ ਬਾਤ ਸਵੇਰੇ ਸ਼ਾਮ ਬਥੇਰਾ ਇਸ਼ਨਾਨ ਕਰ ਲਿਆ ਮੈਂ ਸਾਰੀ ਰਹਿਤ ਬੈਤ ਹੈ ਕੀਤੀ ਏ ਬਖਸ਼ਿਸ਼ ਕਰ ਤੂੰ ਰਹਿਮਤ ਬਰ ਰ ਅਰਦਾਸ ਇਸ ਤੜਪੇ ਹਿਰਦੇ ਚੋਂ ਅੰਦਰੋਂ ਨਿਕਲੇ ਅਰਦਾਸ ਕਬੂਲ ਹੋ ਜਾਂਦੀ ਹੈ ਚੌਥੀ ਬਾਣੀ ਅਰਦਾਸ ਹੈ ਚੋਪਈ ਅਮਰੀ ਕਰੋ ਆਤ ਦੇ ਰੱਛਾ ਰੱਛਾ ਉਹਰ ਨਾ ਹੋਏ ਜਿੱਤ ਕੇ ਇੱਛਾ ਤਉ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਬ੍ਰਿਤਪਾਰ ਸਾਰੀ ਅਰਦਾਸ ਬੇਨਤੀ ਤੁਹੇ ਪ੍ਰਭੂ ਬਖਸ਼ਿਸ਼ ਕਰ ਮੇਰਾ ਮਨ ਤੇਰੇ ਚਰਨਾਂ ਚ ਰਹਿ ਬਾਵੀ ਹੋ ਗਏ ਤੇਰਾ ਬੁਝਪਤਾਈ ਜਪ ਜਾਪ ਬਣ ਜਾਂਦਾ ਹੈ ਜਾਪ ਬੈਰਾਗ ਬਣ ਜਾਂਦਾ ਹੈ ਬੈਰਾਗ ਅਰਦਾਸ ਬਣ ਜਾਂਦਾ ਹੈ ਔਰ ਬੈਰਾਗੀ ਹਿਰਦੇ ਤੋਂ ਜਿਹੜੀ ਅਰਦਾਸ ਨਿਕਲਦੀ ਹੈ ਕਬੂਲ ਹੋ ਜਾਂਦੀ ਕਤਈ ਵੀ ਅਰਥ ਨਹੀਂ ਜਾਂਦੀ ਤ੍ਰਿਥੀ ਤਦੇ ਨਾ ਹੋਈ ਜਨ ਕੀ ਅਰਦਾਸ ਨੰਬੀ ਪ੍ਰਾਪਤੀ ਹੈ ਜਾਂ ਦੀਤ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਔਰ ਉਹਦੀ ਜ਼ਬਾਨ ਕਹਿ ਉੱਠਦੀ ਹੈ ਅਨੰਦ ਭਇ ਮੇਰੀ ਮਾਏ ਸਤ ਗੁਰੂ ਮੇ ਬਾਯਾ ਅਨੰਦੀ ਪ੍ਰਾਪਤੀ ਹੋ ਗਈ ਜਪ ਜਾਪ ਹੋ ਗਿਆ ਜਾਪ ਪੈਰਾਗ ਹੋ ਗਿਆ ਬੈਰਾਗ ਅਰਦਾਸ ਬਣ ਗਿਆ ਅਰਦਾਸ ਅਨੰਦੀ ਮੂਰਤੀ ਬਣ ਗਿਆ ਇੰਜ ਜੋੜ ਇ ਅਧਿਆਤਮਿਕ ਮੰਡਲ ਦੀਆਂ ਪੰਜ ਸਟੇਜਾਂ ਨੇ ਜਿਤੁ ਤੁਛ ਬੁੱਧੀ ਅਨਸਾਰ ਮੈਂ ਅਜੀ ਸਮਾਪਤੀ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਕਈ ਤਰ੍ਹਾਂ ਦੇ ਕਈ ਸਜਣਾ ਦੇ ਪ੍ਰਸ਼ੰਸਨ ਸਨ ਤੇ ਮੈਂ ਕਿਸੇ ਇੱਕੋ ਲੜੀ ਨੂੰ ਚਲਾ ਰਿਆ ਸੀ ਕਿ ਬਾਰ ਬਾਰ ਸਿਆਲ ਆਇਆ ਤੇ ਬਾਕੀ ਸਭ ਦੇ ਕਈ ਮਜ਼ਮੂਨ ਧਰਮ ਦੇ ਕਈ ਵਿਸ਼ੇ ਨੇ ਉਹ ਰਹਿ ਜਾਣ ਦੇ ਗੁੱਸਨ ਤਾਂ ਪੁੱਛਣਾ ਚਾਹਦੀਆਂ ਨੇ ਕਨ ਸਰੀਰਿਕ ਜੋ ਰਹਿ ਰਹੇ ਕਲਮੀ ਦਰਬੀਤਾ ਨੇ ਸਾਨੋਂ ਦਿੱਤੀ ਪੰਜ ਪਿਆਰ ਪੰਜ ਬਾੜੀਆਂ ਮਾਨਸਿਕ ਰਹਿ ਵਾਂਗ ਕਾਕਾਰ ਸਰੀਰ ਕਰੇ ਉਹਦੀ ਵਿਚਾਰ ਕਰਕੇ ਫਿਰ ਬਹੁਤ ਸਾਰੇ ਪ੍ਰਸ਼ਨ ਨੇ ਉਹ ਮੈਂ ਹਰੇ ਦਿਨ ਨਾਲ ਵੈਦਾ ਕੀਤਾ ਕਿ ਇੱਕ ਇੱਕ ਦੇ ਸਾਹਮਣੇ ਮੈਂ ਗੱਲ ਖੋਲਾ ਮੈਂ ਵੀ ਥਕਾਂਗਾ ਕਿ ਸ਼ਾਇਦ ਤਨਕੋਲ ਵੀ ਨਾ ਸਬਤ ਸੰਗਤ ਦੀ ساری ਲਬੂ ਹੈ ਹੋਰ ਯੂ ਦੇ ਜਾਵਾਂਗੇ ਔਰ ਉਮੀਦ ਹੈ ਮਾਨਤੇ ਨਹੀਂ ਹੰਕਾਰਤੇ ਨਹੀਂ ਹੋ ਸਕਦਾ ਫੁਨਾ ਸਵਾਲਾਂ ਦੇ ਜਵਾਬ ਗੁਰਬਾਣੀ ਦੇ ਚੋਂ ਆਪ ਨੂੰ ਮਿਲ ਜਾ ਉਕੇ ਦਾ ਸਨੇਤਿਕ ਪਾਰਟੀ ਲਈ ਰੱਪਣਾ ਪੜ ਗੇ ਰਿਹਾ ਹੈ ਅਨੁਸਾਰ ਉਹਨੇ ਬਰਾ ਦੇਣੀ ਹੈ ਬਾਕੀ ਵਿਚਾਰਾਂ ਜੋ ਐਤਨ ਸਾਰਿਆਂ ਦਾ ਹਾਰਦਿਕ ਔਰ ਤੇ ਧੰਨਵਾਦ